ਅੱਜ ਬੀਜੇਪੀ ਨੂੰ ਅਲਵਿਦਾ ਕਹਿ ਕੇ ਕੁਝ ਆਦਮੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ।
ਇਹ ਮੈਂਬਰ ਵੀ ਨੇ, ਅਹੁਦੇਦਾਰ ਨੇ ਪਾਰਟੀ ਦੇ, ਕੋਈ ਸਟੇਟ ਤੋਂ ਆ, ਕੋਈ ਜ਼ਿਲ੍ਹੇ ਤੋਂ ਆ।
ਆਮ ਆਦਮੀ ਪਾਰਟੀ 'ਚ ਕੀ ਖਾਸੀਅਤ ਲੱਗੀ ਜਿਹਦੇ ਤੁਸੀਂ ਸ਼ਾਮਲ ਹੋਏ ਹੋ ਤੇ ਬੀਜੇਪੀ ਨੂੰ ਕਿਉਂ ਛੱਡ ਕੇ, ਰੀਜ਼ਨ ਕਾਰਨ ਕੀ ਹੈ?
ਬੀਜੇਪੀ ਦੇ ਜਿਹੜੇ ਪੁਰਾਣੇ ਲੀਡਰ ਹੈਗੇ, ਉਹ ਆਪਦੇ ਆਪ ਨੂੰ ਕਿਤੇ ਨਾ ਕਿਤੇ ਨਿਗੂਣਾ ਮਹਿਸੂਸ ਕਰ ਰਹੇ ਹੈ। ਉਹਦੀ ਘਾਟ ਆਉਣ ਵਾਲੇ ਟਾਈਮ ਵਿੱਚ ਬੀਜੇਪੀ ਨੂੰ ਬਹੁਤ ਜ਼ਿਆਦਾ ਲੈ ਡੁੱਬੇਗੀ। ਉਹ ਆਪ ਹੀ ਸੁਰਾਖ ਕਰੀ ਜਾਂਦੇ ਨੇ, ਉਹਨਾਂ ਦੀ ਬੇੜੀ ਬੈਠਣ ਵਾਲੀ ਹੈ।
ਅਸੀਂ ਆਮ ਆਦਮੀ ਪਾਰਟੀ ਦੇ ਦਫ਼ਤਰ ਅਨਮੋਲ ਸਿੰਘ MLA ਦੇ ਦਫ਼ਤਰ ਵਿੱਚ ਖੜੇ ਹਾਂ ਜੈਤੋ ਮੰਡੀ ਦੇ ਵਿੱਚ। ਅੱਜ ਬੀਜੇਪੀ ਨੂੰ ਅਲਵਿਦਾ ਕਹਿ ਕੇ ਕੁਝ ਆਦਮੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ ਅਮੋਲਕ ਸਿੰਘ ਦੀ ਅਗਵਾਈ ਦੇ ਵਿੱਚ। ਸਾਡੇ ਨਾਲ ਇੱਥੋਂ ਦੇ MLA ਅਮੋਲਕ ਸਿੰਘ ਆਮ ਆਦਮੀ ਪਾਰਟੀ ਦੇ ਨੇ, ਕੁਝ ਜਿਹੜੇ ਵਿੱਚ ਸ਼ਾਮਲ ਹੋਏ ਆ ਉਹ ਵੀ ਸਾਡੀਆਂ ਭੈਣਾਂ ਉਹ ਵੀ ਨਾਲ ਨੇ ਤੇ ਪੂਰੀ ਜਾਣਕਾਰੀ ਲੈਂਦੇ ਹਾਂ MLA ਸਾਹਿਬ ਤੋਂ, ਪੁੱਛਦੇ ਹਾਂ ਅੱਜ। MLA ਸਾਹਿਬ, ਜਿਹੜੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ, ਜਾਣੀ ਕਿ ਬੀਜੇਪੀ ਨੂੰ ਕਹਿ ਕੇ ਅਲਵਿਦਾ, ਇਹ ਕਿੰਨੇ ਮੈਂਬਰ ਆ, ਕਿਹੜੇ ਕਿਹੜੇ ਪਿੰਡ ਤੋਂ ਆ ਇਹ?
ਵੇਖੋ, ਇਹ ਮੈਂਬਰ ਵੀ ਨੇ, ਅਹੁਦੇਦਾਰ ਨੇ ਪਾਰਟੀ ਦੇ, ਕੋਈ ਸਟੇਟ ਤੋਂ ਆ, ਕੋਈ ਜ਼ਿਲ੍ਹੇ ਤੋਂ ਆ। ਸੋ ਉਹਨਾਂ ਦੇ ਵਿੱਚ ਨੇ ਡਾਕਟਰ ਜਸਵਿੰਦਰ ਸਿੰਘ ਜੀ ਖੀਵਾ, ਜਿਹੜੇ ਐਗਜ਼ੈਕਟਿਵ ਮੈਂਬਰ ਨੇ ਪੰਜਾਬ OBC ਮੋਰਚਾ BJP ਦੇ। ਨਾਲ ਉਹਨਾਂ ਦੇ ਜਸਵਿੰਦਰ ਸਿੰਘ ਗਿੱਲ, ਜਿਹੜੇ ਜ਼ਿਲ੍ਹਾ ਸੈਕਟਰੀ ਨੇ BJP ਦੇ। ਸ਼ਿੰਦਰਪਾਲ ਕੌਰ ਸਾਬਕਾ ਜ਼ਿਲ੍ਹਾ ਪ੍ਰਧਾਨ ਆਪਣੇ ਮਹਿਲਾ ਵਿੰਗ ਦੇ BJP ਦੇ ਨੇ। ਠੀਕ ਹੈ ਜੀ। ਉਹਨਾਂ ਦੇ ਨਾਲ doctor Raj Singh, executive member OBC ਮੋਰਚਾ, ਉਹ ਵੀ BJP ਦੇ ਸਟੇਟ ਦੇ ਨੇ। ਸੋ ਡਾਕਟਰ ਗੁਰਜੰਟ ਸਿੰਘ ਸਿਰਸੜੀ, ਜ਼ਿਲ੍ਹਾ ਸੈਕਟਰੀ ਕਿਸਾਨ ਵਿੰਗ ਉਹ ਵੀ BJP ਦੇ ਨੇ। ਮਨਜੀਤ ਸਿੰਘ ਪੰਜ ਗਰਾਈਂ ਕਲਾਂ ਤੋਂ, ਇਹ ਵੀ BJP ਦੇ ਨੇ। ਸੋ BJP ਦੀ ਜਿਹੜੀ ਲੀਡਰਸ਼ਿਪ ਆ ਜ਼ਿਲ੍ਹੇ ਦੀ ਤੇ ਸਟੇਟ ਦੀ, ਉਹ ਅੱਜ ਜਿਹੜੇ ਜੈਤੋ ਹਲਕੇ ਤੋਂ ਉਹਨਾਂ ਨੇ ਸਾਡੇ ਨਾਲ ਜਿਹੜਾ ਆ ਕੇ ਕੰਮ ਕਰਨ ਦਾ ਵਾਅਦਾ ਕੀਤਾ ਵੀ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਤੇ ਮਾਨ ਸਰਕਾਰ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ।
ਜੀ, ਤੁਸੀਂ ਕਹਿੰਦੇ ਮਾਨ ਸਾਹਿਬ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਤੁਹਾਡੇ ਵਿੱਚ ਸ਼ਾਮਲ ਹੋਏ ਆ। ਵਿਰੋਧੀ ਤਾਂ ਤੁਹਾਡੇ ਤੇ ਨਿਸ਼ਾਨੇ ਸਾਧ ਰਹੇ ਨੇ ਵੀ ਆਮ ਆਦਮੀ ਪਾਰਟੀ ਕੰਮ ਨਹੀਂ ਕਰ ਰਹੀ। ਕਿਤੇ ਕਿਤੇ ਇਹ ਵੀ ਲੱਗਦਾ ਤੁਹਾਡੇ 'ਚ ਲੋਕ ਜਾਣੀ ਕਿ ਬੜੀ ਤੇਜ਼ੀ ਦੇ ਨਾਲ ਤੁਹਾਡੇ ਵਿੱਚ ਜਾਣੀ ਕਿ ਸ਼ਾਮਲ ਹੋ ਰਹੇ ਜਾ ਰਹੇ, ਕਿਤੇ ਕਾਂਗਰਸੀ ਆ ਰਹੇ ਆ, ਕਿਤੇ BJP ਆ ਰਹੇ ਆ।
ਦੇਖੋ, ਵਿਰੋਧੀਆਂ ਦਾ ਕੰਮ ਆ, ਉਹਨਾਂ ਦਾ ਕੰਮ ਆ ਨਿੰਦਣਾ। ਉਹ ਆਪਦਾ ਕੰਮ ਕਰ ਰਹੇ ਆ, ਸਾਡਾ ਕੰਮ ਆ, ਅਸੀਂ ਸਰਕਾਰ 'ਚ ਆ, ਸਾਡਾ ਕੰਮ ਆ ਕੰਮ ਕਰਨਾ, ਅਸੀਂ ਆਪਦਾ ਕੰਮ ਕਰ ਰਹੇ ਆ। ਵੇਖੋ, ਵਿਰੋਧੀਆਂ ਨੇ ਇਹ ਕਹਿੰਦੇ ਹੀ ਰਹਿਣਾ। ਮੈਂ ਅਕਸਰ ਹੀ ਕਿਸੇ ਵੀ ਪਿੰਡ 'ਚ ਜਾਂਦਾ, ਮੈਂ ਉੱਥੇ ਕਹਿੰਦਾ ਹੁੰਦਾ, ਇਹ ਹਮੇਸ਼ਾ ਹੀ ਕਹਿੰਦੇ ਰਹਿਣਗੇ ਇਹਨਾਂ ਨੇ ਕੁਛ ਨਹੀਂ ਕੀਤਾ, ਇਹਨਾਂ ਨੇ ਕੁਛ ਨਹੀਂ ਕਰਨਾ, ਇਹਨਾਂ ਨੂੰ ਕੁਝ ਨਹੀਂ ਆਉਂਦਾ। ਪਰ ਮੈਂ ਤੁਹਾਨੂੰ ਮੋਟੀਆਂ-ਮੋਟੀਆਂ ਚਾਰ ਪੰਜ ਜਿਹੜੀਆਂ ਗੱਲਾਂ ਉਹ ਗਿਣਾ ਦਿੰਦਾ ਵੀ ਅਸੀਂ ਕੀ ਕੀਤਾ। ਵੇਖੋ, 600 ਯੂਨਿਟ ਬਿਜਲੀ ਫ੍ਰੀ ਕਰਨੀ ਕੋਈ ਖਾਲਾ ਜੀ ਦਾ ਵਾੜਾ ਨਹੀਂ। ਕੋਈ ਸਰਕਾਰ ਅੱਜ ਤੋਂ ਜੇ 15-20 ਸਾਲਾਂ ਬਾਅਦ ਕਦੇ ਸਰਕਾਰ ਕਿਸੇ ਦੀ ਵਾਰੀ ਆਉਂਦੀ ਆ, ਉਹ 600 ਯੂਨਿਟ ਬਿਜਲੀ ਫ੍ਰੀ ਦੇ ਕੇ ਸਰਕਾਰ ਹੀ ਨਹੀਂ ਚਲਾ ਸਕਦੇ। ਉਸੇ ਦਿਨ 600 ਯੂਨਿਟ ਬੰਦ ਕਰ ਦੇਣਗੇ ਜਿੱਦੇ ਕੋਈ ਹੋਰ ਸਰਕਾਰ ਬਣੇ। ਦੂਜੀ ਗੱਲ, ਮੁਹੱਲਾ ਕਲੀਨਿਕ ਆ ਜਿਹੜੇ, ਉੱਥੇ ਟੈਸਟ ਮਤਲਬ ਫ੍ਰੀ ਨੇ, ਦਵਾਈਆਂ ਫ੍ਰੀ ਆ। ਮੈਂ ਇੱਕ ਕਿਸਾਨ ਵੀਰ ਮਿਲਿਆ ਸੀਗਾ ਮੈਨੂੰ, ਉਹ ਕਹਿੰਦਾ ਮੇਰਾ ਬਾਪੂ ਜੀ ਅੱਗੇ 10,000 ਦੀ ਅਸੀਂ ਦਵਾਈ ਲੈਂਦੇ ਸੀਗੇ ਸ਼ਾਇਦ ਕੈਂਸਰ ਦੀ, ਕਹਿੰਦਾ ਉਹ ਮੈਨੂੰ ਹੁਣ ਹਰ ਇੱਕ ਮਹੀਨੇ ਫ੍ਰੀ ਮਿਲਦੀ ਆ, ਜੈਤੋ ਵਾਲੇ ਹਸਪਤਾਲ ਤੋਂ ਹੀ ਪਰਚੀ ਕਟਾਈ ਦੀ ਆ, ਉਹ ਮੇਰਾ 1,20,000 ਰੁਪਏ ਦਾ ਜਿਹੜਾ ਫਾਇਦਾ ਹੁੰਦਾ। ਸਕੂਲ ਆਫ ਐਮੀਨੈਂਸ ਹਰ ਇੱਕ ਹਲਕੇ ਦੇ ਵਿੱਚ ਬਣ ਰਹੇ ਆ, 42-43 ਹਜ਼ਾਰ ਨੌਕਰੀਆਂ, ਇਹ ਮੋਟੇ-ਮੋਟੇ ਕੰਮ ਆ। ਕੁਝ ਚੀਜ਼ਾਂ ਜਿਹੜੇ ਅਸੀਂ ਵਾਅਦੇ ਗਰੰਟੀਆਂ ਕੀਤੇ ਹੀ ਨਹੀਂ, ਦਿੱਤੇ ਹੀ ਨਹੀਂਗੇ, ਉਹ ਵੀ ਅਸੀਂ ਕੀਤੇ ਆ, ਜਿਵੇਂ ਟੋਲ ਪਲਾਜ਼ੇ ਆ 16 ਤੋਂ 17 ਬੰਦ ਕੀਤੇ ਆ, ਆਹ ਜਿਹੜਾ ਖਾਲਿਆਂ ਤੋਂ ਜਿਹੜਾ ਪਾਣੀ ਜਿਹੜਾ ਟੇਲਾਂ ਤੇ ਨਹੀਂ ਪਹੁੰਚਦਾ ਸੀ ਉੱਥੇ ਪਹੁੰਚਾਇਆ, ਇਹ ਵੀ ਅਸੀਂ ਕੋਈ ਵਾਅਦੇ ਨਹੀਂ ਕੀਤੇ ਸੀਗੇ। ਸੋ ਬਹੁਤ ਕੰਮ ਇਹੋ ਜਿਹੇ ਆ ਜਿਹੜੇ ਮੈਂ ਗਿਣਾਉਣ ਲੱਗ ਜਾਂ ਤਾਂ ਮੈਨੂੰ ਲੱਗਦਾ ਬਹੁਤ ਸਮਾਂ ਲੱਗ ਜਾਊਗਾ। ਸੋ ਵਿਰੋਧੀਆਂ ਦਾ ਕੰਮ ਇਹੀ ਆ, ਉਹਨਾਂ ਦਾ ਕੰਮ ਵਿਰੋਧ ਕਰਨਾ। ਅਸੀਂ ਸਰਕਾਰ 'ਚ, ਸਾਡਾ ਕੰਮ ਆ ਕੰਮ ਕਰਨਾ। ਅਸੀਂ ਆਪਦਾ ਕੰਮ ਕਰ ਰਹੇ ਹਾਂ, ਵਿਰੋਧ ਦਾ ਕੰਮ ਵਿਰੋਧ ਕਰਨਾ, ਉਹ ਆਪਦਾ ਕਰਦੇ।
ਜੀ, ਪਹਿਲਾਂ ਜਾਣੀ ਕਿ ਪੰਜਾਬ ਦੇ ਵਿੱਚ ਜ਼ਿਆਦਾ ਤੌਰ ਤੇ ਦੋ ਪਾਰਟੀਆਂ ਮੰਨੀਆਂ ਜਾਂਦੀਆਂ ਸੀ, ਜਿਵੇਂ ਅਕਾਲੀ ਤੇ ਕਾਂਗਰਸੀ, ਇਹਨਾਂ ਦੇ ਹੁੰਦਾ ਸੀ, ਕਹਿੰਦੇ ਇਹ ਵੀ ਚਲੋ ਆਪਸ ਵਿੱਚ ਰਲ ਮਿਲ ਜਾਂਦੇ ਸੀ। ਤੀਜੀ ਪਾਰਟੀ ਜਾਣੀ ਕਿ ਆਉਂਦੀ ਆ ਆਮ ਆਦਮੀ ਪਾਰਟੀ, ਚੌਥਾ ਫਰੰਟ ਜਾਣੀ ਕਿ ਹੁਣ ਐਤਕੀ ਬੀਜੇਪੀ ਵੀ ਆ ਗਿਆ। ਜੇ ਆਜ਼ਾਦਾਂ ਦੀ ਗੱਲ ਕਰੀਏ, ਆਜ਼ਾਦ ਉਮੀਦਵਾਰ ਵੀ ਕਾਫੀ ਉੱਠੇ ਨੇ। ਕੀ ਲੱਗਦਾ ਜਿਹੜਾ ਕਰਮਜੀਤ ਅਨਮੋਲ ਕਿੰਨੀ ਕੁ ਲੀਡ ਨਾਲ ਜਾਣੀ ਕਿ ਇੱਥੇ ਫਰੀਦਕੋਟ ਤੋਂ ਜਿੱਤਣਗੇ?
ਵੇਖੋ ਬਾਈ, ਕਰਮਜੀਤ ਅਨਮੋਲ ਮੇਰੇ ਹਿਸਾਬ ਨਾਲ ਰਿਕਾਰਡ ਤੋੜ ਜਿਹੜੀ ਜਿੱਤ ਹਾਸਲ ਕਰਨਗੇ ਤੇ ਅਸੀਂ ਸਾਰੇ ਰਿਕਾਰਡ ਤੋੜਾਂਗੇ ਪੁਰਾਣੇ ਜਿੱਤ ਤੱਕ।
ਜੀ।
ਮੈਂ ਹੁਣ ਤੁਹਾਨੂੰ ਆਏਂ ਨਹੀਂ ਦੱਸਦਾ ਵੀ ਕਿੰਨੀ ਨਾਲੋਂ, ਤੁਸੀਂ ਵੇਖ ਲਿਓ ਕਿਵੇਂ ਲੱਗਦਾ। ਦੂਜੀ ਗੱਲ ਇਹ ਆ ਵੀ ਅੱਜ ਤੋਂ ਪਹਿਲਾਂ ਜਿਹੜੀਆਂ ਪਾਰਟੀਆਂ ਦੋ ਹੀ ਮੇਨ ਹੁੰਦੀਆਂ ਸੀਗੀਆਂ, ਤੀਜੀ ਧਿਰ ਕੋਈ ਆਈ ਨਹੀਂ ਸੀ।
ਜੀ।
ਪਹਿਲਾਂ ਵੀ ਆਪਸ 'ਚ ਰਲ ਜਾਂਦੇ ਸੀ, ਹੁਣ ਇਹ ਆਮ ਆਦਮੀ ਪਾਰਟੀ ਦੇ ਖਿਲਾਫ ਸਾਰੇ ਰਲੇ ਵੇ ਆ।
ਜੀ।
ਇਹਨਾਂ ਨੂੰ ਆਏਂ ਆ ਵੀ ਇਹਨਾਂ ਨੇ ਸਾਨੂੰ ਕਦੇ ਮੂਹਰੇ ਆਉਣ ਨਹੀਂ ਦੇਣਾ ਤੇ ਨਾ ਹੀ ਇਹਨਾਂ ਨੇ ਸਾਡੇ ਨਾਲ ਰਲ ਕੇ ਚੱਲਣਾ, ਵੀ ਆਏਂ ਨਹੀਂ ਹੋਊਗਾ ਵੀ ਅਸੀਂ ਇਹਨਾਂ ਨੂੰ ਛੱਡ ਬਖਸ਼ ਦਿਆਂਗੇ ਜਾਂ ਇਹਨਾਂ ਨਾਲ ਕੋਈ ਹਿੱਸੇਦਾਰੀਆਂ ਪਾ ਲਾਂਗੇ, ਕਿਉਂਕਿ ਇਹਨਾਂ ਦੀਆਂ ਆਪਸ 'ਚ ਪਹਿਲਾਂ ਵੀ ਹਿੱਸੇਦਾਰੀਆਂ ਸੀ ਤੇ ਹੁਣ ਵੀ ਇਹਨਾਂ ਦੀਆਂ ਹੈਗੀਆਂ ਹੀ ਆ, ਜਿਹੜੇ ਆਪਦੇ ਬਿਜ਼ਨਸ ਸੀ ਕੰਮ। ਸੋ ਇਸ ਕਰਕੇ ਡਰਦੇ ਸਾਡੇ ਸਾਰੇ ਜਾਣੇ ਸਾਡੇ ਤੋਂ, ਪਾਰਟੀ ਤੋਂ ਘਬਰਾਉਂਦੇ ਹੋਏ ਆਪਸ 'ਚ ਇਕੱਠੇ ਹੋ ਜਾਂਦੇ ਆ। ਸੋ ਇਹ ਇਹਨਾਂ ਦੀ ਨੀਤੀ ਸ਼ੁਰੂ ਤੋਂ ਹੀ ਰਹੀ ਹੈ।
ਜਿਵੇਂ ਕਹਿੰਦੇ ਤੁਸੀਂ ਵੀ ਅਕਾਲੀ ਤੇ ਕਾਂਗਰਸੀ ਆਪਸ ਵਿੱਚ ਰਲ ਜਾਂਦੇ ਸੀ, ਹਨਾ, ਕਿਤੇ ਐਤਕੀ ਕਾਂਗਰਸੀ ਤੇ ਆਪ ਵਾਲੇ ਤਾਂ ਨਹੀਂ ਕਿਤੇ ਗੰਢ ਤੋਪ, ਕਿਤੇ ਉਮੀਦਵਾਰ ਤਕੜਾ ਕਿਤੇ ਮਾੜਾ, ਇਸ ਤਰ੍ਹਾਂ ਉਠਾਇਆ ਜਾ ਰਿਹਾ ਕਿਤੇ ਨਾ ਕਿਤੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਜੇ ਐਂ ਕਰਨਾ ਹੁੰਦਾ ਤੇ ਅਸੀਂ ਦਿੱਲੀ 'ਚ ਅਲਾਇੰਸ ਕੀਤਾ ਕਾਂਗਰਸ ਨਾਲ ਤੇ ਇੱਥੇ ਵੀ ਕਰ ਲੈਂਦੇ, ਤੇ ਸਾਨੂੰ ਕੀ ਫਰਕ ਪੈਣ ਲੱਗਾ ਸੀ?
ਜੀ।
ਸੋ ਜਿੱਥੇ ਮਤਲਬ ਲੋਕਾਂ ਨੂੰ ਇਹ ਲੱਗਦਾ ਵੀ ਇੱਥੋਂ ਦੀ ਜਿਹੜੀ ਲੀਡਰਸ਼ਿਪ ਸੀਗੀ ਤਾਂ ਮਤਲਬ ਉਹਨਾਂ ਨੇ ਵਧੀਆ ਤਰੀਕੇ ਨਾਲ, ਜਿਹੜੀ ਕਾਂਗਰਸ ਦੀ ਲੀਡਰਸ਼ਿਪ ਸੀ ਉਹਨਾਂ ਨੂੰ ਲੋਕ ਨਹੀਂ ਸੀ ਪਸੰਦ ਕਰਦੇ, ਇੱਥੇ ਅਸੀਂ ਨਹੀਂ ਗੱਠਜੋੜ ਕੀਤਾ।
ਜੀ।
ਉੱਥੇ ਦਿੱਲੀ 'ਚ ਕੀਤਾ ਜਾਂ ਹਰਿਆਣੇ 'ਚ ਕੀਤਾ, ਜਿੱਥੇ ਹੋਰ ਜਗ੍ਹਾ ਹੈਗੀ ਆ, ਕਿਤੇ ਗੋਆ 'ਚ ਹੋਊਗਾ ਜਾਂ ਕਿਤੇ ਵੀ, ਜਿੰਨੀਆਂ ਥਾਵਾਂ 'ਤੇ ਕੀਤਾ ਉੱਥੇ ਸਹਿਮਤੀ ਬਣੀ ਸੀ। ਜੇ ਇੱਥੇ ਸਾਡੀ ਕੋਈ ਸਹਿਮਤੀ ਬਣਦੀ ਤਾਂ ਅਸੀਂ ਇੱਥੇ ਵੀ ਹੋ ਸਕਦਾ ਹੋ ਜਾਂਦਾ, ਪਰ ਇੱਥੋਂ ਦੀ ਲੀਡਰਸ਼ਿਪ ਨੂੰ ਪਸੰਦ ਨਹੀਂ ਕਰਦੇ ਸੀਗੇ ਲੋਕ, ਤਾਂ ਮਾਨ ਸਾਹਿਬ ਨੇ ਸਿੱਧੇ ਤਰੀਕੇ ਨਾਲ ਨਾ ਕਰਤੀ ਸੀ। ਸੋ ਆਪਦੀ ਲੀਡਰਸ਼ਿਪ ਨਾਲ ਅਸੀਂ ਲੜ ਰਹੇ, ਇੱਥੇ ਕਿਤੇ ਕੋਈ ਗੰਢ ਧੁੱਪ ਨਹੀਂ ਸਾਡੀ।
ਵਿਰੋਧੀ
ਸ਼੍ਰੋਮਣੀ ਅਕਾਲੀ ਦਲ ਦੀ ਪਰਸੋਂ ਰੈਲੀ ਹੋਈ ਸੀਗੀ, ਉਹਨਾਂ 'ਚ ਤੁਹਾਡੇ ਤੇ ਇਲਜ਼ਾਮ ਵੀ ਲੱਗੇ ਵੀ ਇਹ ਫਿਰੌਤੀਆਂ ਵੀ ਲੈਂਦੇ ਆ ਤੇ ਆਈਲੈਟਸ ਸੈਂਟਰ ਵਾਲਿਆਂ ਤੋਂ ਹਿੱਸਾ ਵੀ ਲੈਂਦੇ ਆ ਤੇ ਚਿੱਟਾ ਵੀ ਵਿਕਾਉਂਦੇ ਆ ਟਰੱਕ ਯੂਨੀਅਨ ਦੇ ਸਾਹਮਣੇ।
ਚਲੋ ਇਹ ਕਹਿਣ ਦੀਆਂ ਗੱਲਾਂ, ਇਹ ਬੜੀ ਹਾਸੋਹੀਣੀ ਜਿਹੀ ਗੱਲ ਆ ਮੈਨੂੰ ਲੱਗਦਾ ਇਹ। ਜੇ ਕੋਈ ਚੱਜ ਦਾ ਇਲਜ਼ਾਮ ਉਹ ਲਾਉਂਦੇ ਵੀ ਫਿਰ ਤਾਂ ਸ਼ਾਇਦ ਲੋਕ ਵੀ ਉਹਨੂੰ ਸੀਰੀਅਸ ਲੈ ਲੈਂਦੇ ਗੱਲ ਨੂੰ, ਤਾਂ ਮੈਂ ਵੀ ਸੀਰੀਅਸ ਲੈ ਲੈਂਦਾ।
ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਵੀ ਲੋਕਾਂ ਨੇ ਤਾਂ MLA ਦਾ ਵੇਖਿਆ ਨਹੀਂ ਜੈਤੋ ਵਾਲੇ, ਉਹਨਾਂ ਨੇ ਝਾੜੂ ਸਮਝ ਕੇ ਵੋਟਾਂ ਪਾਤੀਆਂ ਤੇ ਮਗਰੋਂ ਕਹਿੰਦੇ ਸਾਡਾ ਤਾਂ MLA ਸਾਨੂੰ ਪਤਾ ਨਹੀਂ ਇਹ ਸੀ।
ਸਹੀ ਗੱਲ ਹੈ, ਤੁਸੀਂ ਵੀ ਇੱਥੇ ਇਸੇ ਹਲਕੇ 'ਚ ਹੀ ਰਹਿੰਦੇ ਆ, ਤੁਹਾਨੂੰ ਵੀ ਪਤਾ ਚੰਗੀ ਤਰ੍ਹਾਂ, ਤੇ ਤੁਸੀਂ ਮੈਨੂੰ ਇਲੈਕਸ਼ਨ ਤੋਂ ਪਹਿਲਾਂ ਵੀ ਜਾਣਦੇ ਸੀਗੇ, 5-6 ਸਾਲ ਤੋਂ ਜਾਣਦੇ ਹੋ ਤੁਸੀਂ, ਭਾਵੇਂ ਉਦੋਂ ਪਹਿਲਾਂ ਵੀ ਜਾਣਦੇ ਸੀ, ਉਦੋਂ ਮਗਰੋਂ ਵੀ। ਸੋ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ। ਹੁਣ ਕਹਿਣ ਨੂੰ ਤੁਸੀਂ ਉਹ ਜਿਹੜੀ ਵੀਡੀਓ ਕਲਿੱਪ ਵੇਖੀ ਹੋਣੀ ਆ, ਉਹ ਚੈੱਕ ਕਰਿਓ ਜ਼ਰੂਰ ਚੰਗੀ ਤਰ੍ਹਾਂ, ਉਹ ਪੜ੍ਹ ਕੇ ਬੋਲਦੇ ਪਏ ਆ ਮਤਲਬ ਜਿਵੇਂ ਜਵਾਕ ਨੂੰ ਲਿਖ ਕੇ ਨਹੀਂ ਦਿੱਤਾ ਜਾਂਦਾ ਵੀ ਆਹੀ ਬੋਲਣਾ, ਉਹ ਜਦੋਂ ਮੇਰੇ ਬਾਰੇ ਕੁਝ ਬੋਲਦੇ ਆ, ਪੜ੍ਹ ਕੇ ਬੋਲਦੇ ਆ।
ਜੀ। ਜੀ ਜੀ,
ਤਾਂ ਸਪਸ਼ਟ ਜੀ ਗੱਲ ਹੈ, ਇਹਨਾਂ ਗੱਲਾਂ ਨੂੰ ਸੀਰੀਅਸ ਤਾਂ ਲਿਆ ਜਾਂਦਾ ਜੇ ਕੋਈ ਸਿੰਸੀਅਰ ਤੇ ਸਿਆਣਾ ਬੰਦਾ ਪਹਿਲੀ ਗੱਲ ਤਾਂ ਬੋਲਦਾ। ਦੂਜੀ ਗੱਲ ਇਹ ਆ ਵੀ ਲੋਕਾਂ ਨੂੰ ਵੀ ਇਹ ਚੰਗੀ ਤਰ੍ਹਾਂ ਪਤਾ ਮੇਰੇ ਬਾਰੇ ਤੇ ਮੈਨੂੰ ਆਪਦੇ ਆਪ ਪਤਾ, ਤਾਂ ਮੈਂ ਹਾਸੋਹੀਣੀ ਗੱਲ ਲੈਂਦਾ, ਇਹਨੂੰ ਸੀਰੀਅਸ ਨਹੀਂ ਲੈਂਦਾ ਇਹਨੂੰ।
ਜੀ, ਓਕੇ। ਇੱਧਰ ਪੁੱਛਦੇ ਹਾਂ ਭੈਣ ਜੀ, ਸਾਡੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹੋ ਤੁਸੀਂ, ਬੀਜੇਪੀ ਨੂੰ ਛੱਡ ਕੇ ਅਲਵਿਦਾ ਕਹਿ ਕੇ ਆਏ ਹੋ। ਆਮ ਆਦਮੀ ਪਾਰਟੀ 'ਚ ਕੀ ਖਾਸੀਅਤ ਲੱਗੀ ਜਿਹਦੇ 'ਚ ਤੁਸੀਂ ਸ਼ਾਮਲ ਹੋਏ ਹੋ ਤੇ ਬੀਜੇਪੀ ਨੂੰ ਕਿਉਂ ਛੱਡ ਕੇ, ਰੀਜ਼ਨ ਕਾਰਨ ਕੀ ਹੈ ਤੁਹਾਡਾ?
ਵੀਰ ਜੀ, ਪਹਿਲਾਂ ਤਾਂ ਮੈਂ 15 ਸਾਲ ਹੋ ਗਏ ਕੰਮ ਕਰਦੀ ਨੂੰ, ਜੋ ਕੰਮ ਕੀਤਾ ਪਾਰਟੀ ਬਾਜੀ 'ਚ ਬਹੁਤ ਜ਼ਿਆਦਾ ਕੰਮ ਕੀਤਾ ਵਿਆ, ਤੇ ਮੈਨੂੰ ਇਸ ਚੀਜ਼ 'ਚ ਜਿੱਥੇ ਮੇਰੇ ਪਿੰਡ ਰੈਲੀ ਹੋ ਗਏ ਸੀ ਵੀਰ ਜੀ, ਅਨਮੋਲ ਵੀਰ ਜੀ ਵੀ ਗਏ ਸੀਗੇ, ਵੀਰ ਜੀ ਵੀ ਇਹ ਵੀ ਗਏ ਸੀਗੇ। ਇਹਨਾਂ ਨੇ ਜਦੋਂ ਬੋਲਿਆ ਵਾ ਵੀ ਸਾਨੂੰ ਵੋਟ ਨਾ ਪਾਓ ਜੇ ਸਾਡਾ ਕੰਮ ਵੇਖ ਕੇ ਵੋਟ ਪਾਓ ਜੇ, ਮੈਨੂੰ ਇਹ ਚੀਜ਼ ਬਹੁਤ ਚੰਗੀ ਲੱਗੀ ਤੇ ਜਿਹੜੀ ਪਾਰਟੀ ਵਧੀਆ ਕੰਮ ਕਰੂਗੀ ਉਹੀ ਵਧੀਆ ਰਹੂਗੀ।
ਜੀ।
ਸਾਨੂੰ ਉੱਥੇ ਨਹੀਂ ਕੋਈ ਚੰਗਾ ਲੱਗਿਆ ਵਾ, ਅਸੀਂ ਨਹੀਂ ਉਸ ਨੂੰ ਜੁਆਇਨ ਕੀਤੀ, ਅਸੀਂ ਉਸ ਤੇ ਤਾਂ ਕਰਕੇ ਇੱਧਰ ਆਏ।
ਕਿਸੇ ਲਾਲਚ ਨਾਲ ਤਾਂ ਨਹੀਂ ਲੈਂਦਾ ਗਿਆ?
ਕੋਈ ਲਾਲਚ ਨਾਲ ਨਹੀਂ ਆਏ, ਅਸੀਂ ਆਪ ਆਏ ਵੀ ਆਪਦੀ ਮਰਜ਼ੀ ਨਾਲ।
ਕਈ ਵਾਰ ਪਾਰਟੀਆਂ ਵੱਲੋਂ ਲਾਲਚ ਵੀ ਦਿੱਤੇ ਜਾਂਦੇ ਨੇ ਵੀ ਤੁਸੀਂ ਆ ਜਾਓ।
ਕੋਈ ਲਾਲਚ ਨਹੀਂ ਜੀ, ਅਸੀਂ ਕਿਹੜਾ ਕੋਈ ਉਹ ਆ ਜੀ, ਲਾਲਚ ਤਾਂ ਤਾਂ ਲੱਗੇ ਨਾ ਵੀ ਜੇ ਸਾਨੂੰ ਕੋਈ ਪਤਾ ਨਾ ਹੋਵੇ। ਅੱਜ ਕੱਲ੍ਹ ਹਰ ਇੱਕ ਪੜ੍ਹਿਆ ਲਿਖਿਆ ਵਿਆ, ਹਰ ਇੱਕ ਨੂੰ ਆਪਦਾ ਦਿਮਾਗ ਕੰਮ ਕਰਦਾ ਵੀ ਅਸੀਂ ਕਿੱਥੇ ਕੀ ਕੰਮ ਕਰਦੇ ਆ, ਕੀ ਨਹੀਂ ਕੰਮ ਕਰਦੇ। ਉਸ ਕਰਕੇ ਅਸੀਂ ਆਪਦੇ ਆਪ ਹੀ ਆਏ ਆ, ਕਿਸੇ ਨੇ ਸਾਨੂੰ ਕੋਈ ਲਾਲਚ ਨਹੀਂ ਦਿੱਤਾ।
ਬੀਜੇਪੀ ਕਿਉਂ ਛੱਡੀ?
ਬੀਜੇਪੀ 'ਚ ਨਹੀਂ ਕੁਛ ਚੰਗਾ ਲੱਗਿਆ ਵਿਆ, ਜੇ ਨਹੀਂ ਕੰਮ ਕੀਤਾ ਵਿਆ, ਕੋਈ ਨਹੀਂ ਜ਼ਿਲ੍ਹਿਆਂ 'ਚ ਕੰਮ ਕਰਦੇ, ਕੋਈ ਪਿੰਡਾਂ 'ਚ ਨਹੀਂ ਕੰਮ ਕਰਦੇ, ਨਹੀਂ ਪੁੱਛ ਦੱਸ ਕਿਸੇ ਕਰਦੇ। ਜਿਹੜਾ ਆਮ ਜਿਹੜਾ ਜਿਨ੍ਹਾਂ ਨੇ ਵੋਟਾਂ ਦੇ ਵਿੱਚ ਵਰਕ ਕੀਤਾ ਹੁੰਦਾ ਵਿਆ, ਉਹਨਾਂ ਨੂੰ ਨਹੀਂ ਕੋਈ ਪੁੱਛਦਾ ਦੱਸਦਾ ਗਾ, ਉਹਨਾਂ ਨੂੰ ਨਹੀਂ ਕੋਈ ਕੰਮ ਚੰਗਾ ਲੱਗਦਾ ਗਾ। ਫਿਰ ਜਦੋਂ ਕਿਸੇ ਨੂੰ ਆਪਾਂ ਕੰਮ ਕਰਾਉਣਾ ਹੋਵੇ, ਆਪਾਂ ਨੂੰ ਵੋਟ ਪਾਉਣ ਦਾ ਆਪਦਾ ਕੀ ਫਾਇਦਾ?
ਹੰਸਰਾਜ ਪਿੰਡਾਂ 'ਚ ਜਾ ਰਹੇ ਆ, ਉਹ ਕਹਿੰਦਾ ਮੈਂ ਗਰੀਬਾਂ ਦਾ ਮਸੀਹਾ, ਗਰੀਬਾਂ ਦਾ ਸਿਪਾਹੀ ਆ ਮੈਂ, ਜਾਣੀ ਕਿ ਮੈਨੂੰ ਵੋਟ ਪਾਓ, ਮੈਂ ਪਾਰਲੀਮੈਂਟ ਲੋਕ ਸਭਾ 'ਚ ਜਾਊਂਗਾ ਤੇ ਮੈਂ ਤੁਹਾਡੀ ਗਰੀਬਾਂ ਦੀ ਆਵਾਜ਼ ਚੱਕੂੰਗਾ।
ਵੀਰ ਜੀ, ਮੈਨੂੰ ਤਾਂ ਹਜੇ ਤੱਕ ਹੰਸ ਵੀਰ ਦਾ ਕੋਈ ਉਹ ਨਹੀਂ ਆਇਆ, ਮੈਸੇਜ ਨਹੀਂ ਆਇਆਗਾ।
ਅੱਛਾ।
ਹਾਂਜੀ, ਮੈਂ ਕਿਹਦੇ ਵਾਸਤੇ ਵੋਟ ਮੰਗਦੀ ਜਦੋਂ ਕੋਈ ਸਾਡੇ ਮੱਥੇ ਨਹੀਂ ਲੱਗਿਆਗਾ।
ਜੀ ਜੀ।
ਹਾਂਜੀ।
ਹਾਂਜੀ, ਨਾਮ ਕੀ ਆਪਣਾ?
ਮੇਰਾ ਨਾਮ ਡਾਕਟਰ ਜਸਵਿੰਦਰ ਸਿੰਘ ਖੀਵਾ ਜੀ।
ਕਿਹੜਾ ਪਿੰਡ ਆ?
ਪੰਜ ਗ੍ਰਾਮ ਕਲਾਂ ਜੀ।
ਜੀ।
ਮੈਂ ਪੰਜਾਬ ਦੇ ਐਗਜ਼ੈਕਟਿਵ ਮੈਂਬਰ ਦਾ ਮੈਂਬਰ ਹਾਂ ਜੀ। ਜਿਹੜੀ ਤੁਸੀਂ ਲਾਲਚ ਦੀ ਗੱਲ ਕੀਤੀ, ਅਸੀਂ ਪੰਜਾਬ ਸਟੇਟ ਦੇ ਅਹੁਦੇ ਤਿਆਗ ਕੇ ਆ ਰਹੇ ਹੈਗੇ ਆ, ਨਾ ਕਿ ਥੱਲੇ ਕੋਈ ਮੈਂਬਰ ਹੈਗੇ ਆ। ਅਸੀਂ 15-20 ਸਾਲ ਤੋਂ ਕੰਮ ਕਰ ਰਹੇ ਹਾਂ ਬੀਜੇਪੀ ਵਿੱਚ। ਸਾਨੂੰ ਨਹੀਂ ਫਿਲਹਾਲ ਕੀ ਹੈਗਾ, ਬਰਸਾਤੀ ਡੱਡੂ ਬਹੁਤ ਆਈ ਜਾਂਦੇ, ਉਹਨਾਂ ਨੂੰ ਮੂਹਰੇ ਅੱਗੇ ਕਰੀ ਜਾਂਦੇ ਹੈਗੇ ਆ।
ਇਹਦੇ ਵਿੱਚ ਬੀਜੇਪੀ ਦੇ ਜਿਹੜੇ ਪੁਰਾਣੇ ਲੀਡਰ ਹੈਗੇ, ਉਹ ਆਪਦੇ ਆਪ ਨੂੰ ਕਿਤੇ ਨਾ ਕਿਤੇ ਨਗੂਣਾ ਮਹਿਸੂਸ ਕਰ ਰਹੇ ਹੈ। ਉਹਦੀ ਘਾਟ ਆਉਣ ਵਾਲੇ ਟਾਈਮ ਵਿੱਚ ਬੀਜੇਪੀ ਨੂੰ ਬਹੁਤ ਜ਼ਿਆਦਾ ਲੈ ਡੁੱਬੇਗੀ। ਉਹ ਆਪ ਹੀ ਸੁਰਾਖ ਕਰੀ ਜਾਂਦੇ ਨੇ, ਉਹਨਾਂ ਦੀ ਬੇੜੀ ਬੈਠਣ ਵਾਲੀ ਹੈ ਜੀ। ਹਾਂਜੀ, ਜਿਹੜੀ ਝਾੜੂ ਦੇ ਆਮ ਆਦਮੀ ਪਾਰਟੀ ਸਰਕਾਰ ਵਿੱਚ ਜਿਸ ਤਰ੍ਹਾਂ ਟੋਲ, ਸਟੇਟ ਦੇ ਟੋਲ ਪਲਾਜ਼ੇ ਫ੍ਰੀ ਕਰਨੇ, 600 ਯੂਨਿਟ ਮਾਫ ਕਰਨੇ ਤੇ ਤਕਰੀਬਨ 43,000 ਦੇ ਬਿਨਾਂ ਸਿਫਾਰਸ਼ ਦੇ ਇੱਕ ਨੌਕਰੀਆਂ ਦਿੱਤੀਆਂ ਗਈਆਂ, ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਬਹੁਤ ਚਿਰ ਤੋਂ ਪੜ੍ਹਦੇ ਆ ਰਹੇ ਹੈਗੇ ਆ। ਅਸੀਂ ਆਪ ਵੀ, ਸਾਡੀ ਉਮਰ ਤਕਰੀਬਨ 50 ਦੇ ਕਰੀਬ ਹੋ ਚੁੱਕੀ ਹੈ, ਕਦੇ ਕਿਤੇ ਸੁਣਿਆ ਨਹੀਂ ਸੀਗਾ ਬਿਨਾਂ ਸਿਫਾਰਸ਼ ਦੇ ਕੋਈ ਵੀ ਬੰਦਾ ਚੌਂਕੀਦਾਰ ਵੀ ਭਰਤੀ ਹੋਇਆ। ਇਸ ਕੰਮਾਂ ਨੂੰ ਵੇਖ ਕੇ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।